ਤੁਹਾਡਾ ਵੀ ਪੇਟ ਖਰਾਬ ਰਹਿੰਦਾ ਹੈ, ਅਚਾਨਕ ਹੀ ਕਨਸਟੀਪੇਸ਼ਨ ਹੋ ਜਾਂਦੀ ਹੈ, ਅਚਾਨਕ ਹੀ ਲੂਜ਼ ਮੋਸ਼ਨ ਲੱਗ ਜਾਂਦੇ ਨੇ, ਪਤਾ ਨਹੀਂ ਲੱਗਦਾ ਪੇਟ ਦੇ ਨਾਲ ਹੋ ਕੀ ਰਿਹਾ ਹੈ, ਤਾਂ ਇਹਦਾ ਇੱਕ ਵੱਡਾ ਕਾਰਨ ਹੋ ਸਕਦਾ ਹੈ ਕਿ ਤੁਹਾਨੂੰ ਧਰਨ ਨਾ ਪੈਂਦੀ ਹੋਵੇ, ਜਿਹਨੂੰ ਨੇਵਲ ਡਿਸਪਲੇਸਮੈਂਟ ਵੀ ਕਹਿੰਦੇ ਨੇ। ਇਹਨੂੰ ਚੈੱਕ ਕਰਨ ਦਾ ਤਰੀਕਾ ਕੀ ਹੁੰਦਾ ਹੈ? ਤੁਸੀਂ ਆਪਣੀ ਹੱਥ ਦੀ ਇਹ ਵਾਲੀ ਜਿਹੜੀ ਲਾਈਨ ਹੁੰਦੀ ਹੈ ਨਾ, ਇਹਨੂੰ ਆਪਸ ਦੇ ਵਿੱਚ ਇਸ ਤਰੀਕੇ ਮਿਲਾਉਣਾ ਹੈ। ਇਹ ਮਿਲਾ ਕੇ ਦੇਖੋ ਤੇ ਤੁਹਾਡੀਆਂ ਚੀਚੀਆਂ ਦੇ ਵੇਖੋ, ਆਹ ਦੇਖੋ, ਆਹ ਲਾਈਨ ਇਕੁਅਲ ਹੈ, ਤੁਹਾਡੇ ਚੀਚੀਆਂ ਬਿਲਕੁਲ ਇਕੁਅਲ ਨੇ। It means ਤੁਹਾਨੂੰ ਧਰਨ ਨਹੀਂ ਪਈ ਹੋਈ। ਜਿਹਦੇ ਧਰਨ ਪਈ ਹੋਏਗੀ ਨਾ, ਉਹਦੇ ਐਦਾਂ ਕਰਨ ਤੋਂ ਬਾਅਦ ਵਿੱਚ ਇਸ ਤਰੀਕੇ ਚੀਚੀ ਵੱਡੀ ਛੋਟੀ ਹੋ ਸਕਦੀ ਹੈ ਉਹਦੀ, ਤੇ ਜਾਂ ਫਿਰ ਇੱਥੇ ਇਦਾਂ ਗੈਪ ਹੋਏਗਾ। ਇਹਦੇ ਆਸਾਨ ਯੋਗ ਆਸਨ ਦੱਸਾਂਗਾ ਮੈਂ। ਕਰਨ ਵਾਸਤੇ ਤਾਂ ਤੁਸੀਂ ਕੋਈ ਕੱਪੜਾ ਲੈ ਸਕਦੇ ਹੋ, ਜਿੱਦਾਂ ਮੈਂ ਇੱਕ ਟੀ-ਸ਼ਰਟ ਲਈ ਹੋਈ ਹੈ, ਇਹਨੂੰ ਮੈਂ ਰੋਲ ਔਨ ਕਰਕੇ ਇਸ ਤਰੀਕੇ ਦੇ ਨਾਲ ਇਹਨੂੰ ਆਪਣੀ ਜਿਹੜੀ ਨੇਵਲ ਹੁੰਦੀ ਹੈ ਨਾ ਸਾਡੀ, ਧੁੰਨੀ ਜਿਹਨੂੰ ਕਹਿੰਦੇ ਆ, ਉਹਦੇ ਉੱਤੇ ਅਸੀਂ ਰੱਖ ਕੇ ਤੇ ਇਸ ਤਰੀਕੇ ਦੇ ਨਾਲ ਸਟ੍ਰੇਟ ਲੇਟ ਜਾਣਾ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਮਿੰਟ, ਡੇਢ ਮਿੰਟ, ਦੋ ਮਿੰਟ ਰੁਕ ਸਕਦੇ ਹੋ ਔਰ ਅਗਰ ਤੁਹਾਡੇ ਧਰਨ ਹੋਈ ਤਾਂ ਤੁਹਾਨੂੰ ਡੈਫੀਨੇਟਲੀ ਇੱਥੇ ਬਹੁਤ ਦਰਦ ਹੋਏਗਾ, ਪਰ ਤੁਸੀਂ ਸਟੇ ਕਰੋ ਔਰ ਪੇਟ ਦੇ ਵਿੱਚ ਸਾਹ ਹੌਲੀ ਹੌਲੀ ਲੈਂਦੇ ਰਹੋ। ਇੱਕ ਤੇ ਹੋ ਗਿਆ ਇਹ ਤਰੀਕਾ। ਜਿੰਨਾ ਟਾਈਮ ਵੀ ਤੁਸੀਂ ਰੁਕ ਸਕਦੇ ਹੋ ਨਾ, ਇਸ ਪੋਜੀਸ਼ਨ ਵਿੱਚ ਰੁਕਣ ਦੀ ਕੋਸ਼ਿਸ਼ ਕਰੋ ਔਰ ਇਸ ਚੀਜ਼ ਨੂੰ ਰਿਪੀਟ ਕਰੋ ਤੁਸੀਂ ਦਿਨ ਦੇ ਵਿੱਚ ਤਿੰਨ ਵਾਰੀ। ਰੋਟੀ ਖਾਣ ਤੋਂ ਘੰਟਾ, ਡੇਢ ਘੰਟਾ, ਦੋ ਘੰਟਾ ਹੋਣ ਤੋਂ ਬਾਅਦ ਵਿੱਚ ਹੀ ਕਰਨਾ ਹੈ। ਇਹ ਨਹੀਂ ਕਿ ਰੋਟੀ ਖਾਧੀ ਤੇ ਸ਼ੁਰੂ ਕਰ ਲਿਆ, ਤੇ ਤੁਹਾਡੀ ਧਰਨ ਡੈਫੀਨੇਟਲੀ ਠੀਕ ਹੋਏਗੀ। ਇਸੇ ਤਰੀਕੇ ਪੰਜਾਬੀ ਵਿੱਚ ਆਸਾਨੀ ਨਾਲ ਯੋਗਾ ਸਿੱਖਣ ਵਾਸਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।